ਉਹ ਹਜੇ ਵੀ ਨਹੀਂ ਆਉਂਦੇ। ਮੈਂ ਤਾਂ ਮੁੱਖ ਮੰਤਰੀ ਬਣ ਕੇ ਵੀ ਆ ਰਿਹਾ। ਜੇ ਉਹ ਆਪਦੇ ਵਾਰਡ 'ਚ ਨਹੀਂ ਕੰਮ ਕਰਾ ਸਕੀ, ਐਮਐਲਏ ਬਣ ਕੇ ਕੀ ਕੰਮ ਕਰਾ ਦੂਗੀ ਉਹ? ਆਮ ਤੌਰ ਤੇ ਕੀ ਹੁੰਦਾ, ਮੁੱਖ ਮੰਤਰੀ ਨਹੀਂ ਆਉਂਦਾ, ਬਸ ਐਂ ਕਰਕੇ ਕੰਮ ਬਣ ਜਾਂਦਾ ਸੀ ਉਹਨਾਂ ਦਾ। ਉਹ ਹਜੇ ਵੀ ਨਹੀਂ ਆਉਂਦੇ। ਮੈਂ ਤਾਂ ਮੁੱਖ ਮੰਤਰੀ ਬਣ ਕੇ ਵੀ ਆ ਰਿਹਾ, ਮੈਨੂੰ ਚਾਅ ਹੈ ਲੋਕਾਂ ਨੂੰ ਮਿਲਣ ਦਾ। ਉਹ ਦੂਜੇ ਹਜੇ ਵੀ ਨਹੀਂ ਆਉਂਦੇ। ਰਾਹੁਲ ਗਾਂਧੀ ਆਊਗਾ ਇੱਥੇ ਕਾਂਗਰਸ ਵਾਸਤੇ? ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਕਹਿਣਾ ਕੋਈ ਬਾਤ ਨਹੀਂ, ਅਗਰ ਨਹੀਂ ਆਏ ਤਾਂ ਨਹੀਂ ਆਏ। ਉਹਨਾਂ ਨੇ ਕੀ ਲੈਣਾ ਇਹਨਾਂ ਕੰਮਾਂ ਤੋਂ? ਉਹਨਾਂ ਨੂੰ ਗਲੀਆਂ ਨਾਲੀਆਂ ਨਾਲ ਕੀ ਭਾ? ਅੱਜ ਗਲੀਆਂ ਦੀ, ਸੀਵਰੇਜ ਦੀ, ਲਾਈਟਾਂ ਦੀ ਪ੍ਰੋਬਲਮ ਹੈ। ਇਹ ਕਿਹਦੇ ਅੰਡਰ ਆਉਂਦਾ ਕੰਮ? ਕਾਰਪੋਰੇਸ਼ਨ, ਜਲੰਧਰ ਕਾਰਪੋਰੇਸ਼ਨ। ਜਲੰਧਰ ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਆ ਬੀਬੀ ਸੁਰਿੰਦਰ ਕੌਰ ਕੌਣ ਹੈ? Deputy mayor. ਜੇ ਉਹ ਆਪਦੇ ਵਾਰਡ 'ਚ ਨਹੀਂ ਕੰਮ ਕਰਾ ਸਕੀ, ਐਮਐਲਏ ਬਣ ਕੇ ਕੀ ਕੰਮ ਕਰਾ ਦੂਗੀ ਉਹ? ਉਹਦਾ ਫਰਜ਼ ਬਣਦਾ ਸੀ ਪਹਿਲਾਂ ਹੀ ਕਰਕੇ ਆਉਂਦੀ ਤਾਂ ਸ਼ਾਇਦ ਵੋਟਾਂ ਮੰਗਣ ਦੀ ਵੀ ਨਾ ਲੋੜ ਪੈਂਦੀ। ਕੋਈ ਗੱਲ ਨਹੀਂ, ਰੱਬ ਜੋ ਕਰਦਾ ਠੀਕ ਹੀ ਕਰਦਾ। ਹੁਣ ਤੁਸੀਂ ਆਪਣਾ ਐਮਐਲਏ ਬਣਾਓ, ਅਰਜੀ ਇਹ ਲਿਖਿਆ ਕਰੂ, ਸਾਈਨ ਮੇਰੇ ਹੋਇਆ ਕਰਨਗੇ, ਗੱਲ ਦੀ ਗਰੰਟੀ ਹੈ ਬਸ। ਮੈਨੂੰ ਬਹੁਤ ਪੱਤਰਕਾਰਾਂ ਦੇ ਫੋਨ ਆਉਂਦੇ ਨੇ, ਕਹਿੰਦੇ ਜੀ ਤੁਸੀਂ ਗਲੀਆਂ 'ਚ ਫਿਰਦੇ ਹੋ, ਇੰਨੀ ਮਿਹਨਤ ਕਾਹਦੇ ਵਾਸਤੇ? ਮੈਂ ਕਿਹਾ ਜੀ ਮੈਨੂੰ ਮੇਰੀਆਂ ਗਲੀਆਂ ਨੇ, ਮੇਰੇ ਪੰਜਾਬ ਦੀਆਂ ਗਲੀਆਂ ਨੇ, ਮੈਨੂੰ ਵੀ ਹੱਕ ਹੈ ਮੈਂ ਗਲੀਆਂ 'ਚ ਜਾਵਾਂ, ਮੈਂ ਦੁਕਾਨਾਂ ਤੇ ਜਾਵਾਂ, ਮੈਂ ਲੋਕਾਂ ਨੂੰ ਮਿਲਾਂ। ਇਹ ਕਿਉਂ ਹੋ ਗਿਆ ਵੀ ਮੁੱਖ ਮੰਤਰੀ ਮਿਲਦਾ ਨਹੀਂ ਹੁੰਦਾ, ਮੁੱਖ ਮੰਤਰੀ ਗਲੀਆਂ 'ਚ ਨਹੀਂ ਜਾਂਦਾ ਹੁੰਦਾ? ਕਿਉਂ ਨਹੀਂ ਜਾਂਦਾ ਹੁੰਦਾ ਬਈ? ਕਿਉਂ ਨਹੀਂ ਜਾਂਦਾ ਹੁੰਦਾ? ਤਾਂ ਮੈਂ ਤੁਹਾਡੇ 'ਚੋਂ ਤਾਂ ਨਿਕਲਿਆ, ਮੈਂ ਵੀ ਤੁਹਾਡੇ ਵਰਗਾ ਹੀ ਆ। ਇਹਨਾਂ ਗਲੀਆਂ 'ਚੋਂ ਹੀ, ਪਿੰਡਾਂ ਦੇ ਛੋਟੇ ਛੋਟੇ ਘਰਾਂ 'ਚੋਂ ਅਸੀਂ ਨਿਕਲੇ ਹੋਏ ਆ, ਤਾਂ ਸਾਨੂੰ ਕੌਣ ਰੋਕ ਦੂਗਾ ਵੀ ਇੱਥੇ ਵਾਪਸ ਆਉਣ ਤੋਂ? ਹਾਂ, ਜਿਹੜੇ ਮਹਿਲਾਂ 'ਚੋਂ ਨਿਕਲਿਆ ਜਾਂ ਜਿਨ੍ਹਾਂ ਦੇ ਘਰ ਹੀ ਐਡੇ ਵੱਡੇ ਆ ਕਿ ਤਿਹਾੜ ਜੇਲ੍ਹ ਜਿਹੜੀਆਂ ਜਿਹੜੀਆਂ ਤਾਂ ਉਹਨਾਂ ਦੀਆਂ ਕੰਧਾਂ ਨੇ, ਕੋਈ ਬੰਦਾ ਦੇਖ ਹੀ ਨਹੀਂ ਸਕਦਾ, ਉਹਨਾਂ ਨੂੰ ਉਹਨਾਂ ਉਹਨਾਂ ਨੂੰ ਇੱਥੇ ਉਹਨਾਂ ਨੇ ਇੱਥੇ ਆਉਣਾ ਨਹੀਂ। ਆ ਦੇਖ ਲਓ ਅਕਾਲੀ ਦਲ ਦਾ ਹਾਲ, ਦੇਖ ਲਓ ਅਕਾਲੀ ਦਲ ਦਾ। ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ, ਸੁਖਬੀਰ ਬਾਦਲ ਹਾਥੀ ਤੇ ਚੜ੍ਹਿਆ ਫਿਰਦਾ। ਤੱਕੜੀ ਕਿਧਰੇ ਹੋਰ ਹੈ, ਸੁਖਬੀਰ ਬਾਦਲ ਕਿਧਰੇ ਹੋਰ ਹੈ, ਉਹ ਹਾਥੀ ਤੇ ਫਿਰਦਾ। ਆਹੀ ਹਾਲ ਕਾਂਗਰਸ ਦਾ ਹੋਇਆ ਪਿਆ, ਕੋਈ ਕਿਧਰੇ ਹੋਰ ਹੈ, ਕੋਈ ਇੱਧਰ ਨੂੰ ਫਿਰਦਾ, ਕੋਈ ਇੱਧਰ ਨੂੰ ਫਿਰਦਾ। ਇਹ ਸੀਟ ਦੇ ਜੇ ਕਾਂਗਰਸ ਇਹ ਸੀਟ ਜਿੱਤ ਜਾਂਦੀ ਹੈ, ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਨਾ ਉਹਨਾਂ ਦੀ ਬਣਦੀ ਹੈ ਨਾ ਸਾਡੀ ਟੁੱਟਦੀ ਹੈ। ਪਰ ਹਾਂ, ਜੇ aam aadmi party ਇਹ ਸੀਟ ਜਿੱਤਦੀ ਹੈ, ਤੁਹਾਡਾ ਸਰਕਾਰ 'ਚ ਹਿੱਸਾ ਪੈ ਜਾਊਗਾ। ਤੁਸੀਂ ਕੇਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ।
ਆਹ ਬੇਨਤੀ ਕਰਨ ਆਇਆ। ਆਪਣਾ ਤਾਂ ਚੁਣਾ ਚੋਣ ਨਿਸ਼ਾਨ ਵੀ ਬਹੁਤ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ। ਇਹ ਤਾਂ ਸਵੇਰੇ ਸਵੇਰੇ ਪੰਜ ਵਜੇ, ਸਾਢੇ ਪੰਜ ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਤੇ ਤੁਸੀਂ ਬਹੁਤਾ ਨਾ ਹੱਸੋ, ਬਾਹਲਾ ਖੁਸ਼ ਨਾ ਹੋ। ਮੈਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਲੋੜ ਪੈ ਜੇ ਸ਼ਾਮ ਨੂੰ ਵੀ ਲੱਭ ਲੈਂਦੀਆਂ ਕਿੱਥੇ ਜੇ ਪਿਆ, ਪਰ ਕਰਦਾ ਸਫਾਈ ਹੋਈ ਆ ਉਹ। ਸੋ ਝਾੜੂ ਦਾ ਚੋਣ ਨਿਸ਼ਾਨ।